ਇਕੱਠਾ ਹੋਣਾ ਸੀ, ਅੱਲਾ, ਕਿੱਥੇ ਸਾਡੇ ਮਾਂ ਬਾਪ ਵਾਸਤੇ ਇਕੱਠਾ ਹੋ ਰਿਹਾ ਹੈ। ਐ ਅੱਲਾ, ਸਾਡੇ ਮਾਂ ਬਾਪ ਨੂੰ ਜੰਨਤ ਨਸੀਬ ਕਰੀਂ ਅੱਲਾ। ਅੱਲਾ, ਤੇਰੇ ਘਰੇ ਕਿਸੇ ਚੀਜ਼ ਦੀ ਕਮੀ ਨਹੀਂ। ਅੱਲਾ, ਮੇਰੀ ਮਾਂ ਨੂੰ ਜੰਨਤ ਨਸੀਬ ਕਰੀਂ ਅੱਲਾ।
ਆਮੀਨ।
ਮੇਰੇ ਬਾਪ ਨੂੰ ਜੰਨਤ ਨਸੀਬ ਕਰੀਂ ਅੱਲਾ।
ਆਮੀਨ।
ਉਹਨਾਂ ਦੇ ਜੋ ਵੀ ਗੁਨਾਹ ਆ, ਐ ਅੱਲਾ, ਉਹਨਾਂ ਦੀ ਜੋ ਵੀ ਦੇਣਦਾਰੀ ਹੈ ਜਾਂ ਕੁਛ ਵੀ ਹੈ, ਐ ਅੱਲਾ, ਅਸੀਂ ਝੱਲਣ ਵਾਸਤੇ ਤਿਆਰ ਹਾਂ। ਐ ਅੱਲਾ, ਤੂੰ ਉਹਨਾਂ ਨੂੰ ਕਬਰ ਦੇ ਵਿੱਚ ਕਰਵਟ ਕਰਵਟ ਚੈਨ ਨਸੀਬ ਅਤਾ ਫਰਮਾ।
ਆਮੀਨ।
ਕਬਰ ਦੇ ਅਜ਼ਾਬ ਤੋਂ ਉਹਨਾਂ ਨੂੰ ਬਚਾ ਕੇ ਰੱਖੀਂ ਅੱਲਾ।
ਆਮੀਨ।
ਐ ਅੱਲਾ, ਪੁਲ ਸਿਰਾਤ ਦਾ ਰਸਤਾ ਆਸਾਨ ਫਰਮਾਈਂ।
ਆਮੀਨ।
ਐ ਅੱਲਾ, ਮੇਰੀ ਮਾਂ ਬੜੀ ਭੋਲੀ, ਐ ਅੱਲਾ, ਸਾਡੀ ਮਾਂ ਬੜੀ ਭੋਲੀ, ਸਾਡਾ ਬਾਪ ਬੜਾ ਭੋਲਾ, ਉਹਨਾਂ ਨੂੰ ਕੁਛ ਇੰਨਾ ਨਹੀਂ ਆਉਂਦਾ। ਐ ਅੱਲਾ, ਸਾਨੂੰ ਜੋ ਕੁਛ ਆਉਂਦਾ, ਐ ਅੱਲਾ ਬਾਬੂ, ਉਹਨਾਂ ਨੂੰ ਯਾਦ ਕਰਾ ਦੇ ਅੱਲਾ। ਐ ਅੱਲਾ, ਜੋ ਕੁਛ ਸਿੱਖਿਆ, ਨਮਾਜ਼ਾਂ ਪੜ੍ਹੀਆਂ, ਸਾਰਾ ਕੁਛ ਯਾਦ ਕਰਾ ਦੇ। ਇਹ ਤੋਂ ਬਚਾਈਂ ਅੱਲਾ। ਐ ਅੱਲਾ, ਜਹੰਨਮ ਦੀ ਅੱਗ ਤੋਂ ਬਚਾ ਕੇ ਰੱਖੀਂ ਅੱਲਾ।
ਆਮੀਨ।